ਕਿਸਾਨ ਯੂਨੀਅਨ ਜਿੰਦਾਬਾਦ, ਦੋਵਾਂ ਫੋਰਮਾਂ ਦਾ ਇੱਕ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਗੁੰਗੀਆਂ ਤੇ ਬੋਲੀਆਂ ਸਰਕਾਰਾਂ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਿਸਾਨ ਯੂਨੀਅਨ। ਮੇਰਾ ਨਾਮ ਬਲਜੀਤ ਸਿੰਘ ਸ਼ੇਰਗੜ੍ਹ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਖੋਸਾ।
ਅੱਜ ਕਾਹਦੇ ਸੰਬੰਧ ਵਿੱਚ ਇਕੱਠੇ ਹੋਏ ਆਪਾਂ?
ਅੱਜ ਜੀ ਤੀਹ ਤਰੀਕ ਦੀ ਜੋ ਪੰਜਾਬ ਬੰਦ ਦੀ ਕਾਲ ਸੀ, ਉਸ ਦੇ ਤਹਿਤ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਟੋਟਲ ਪੰਜਾਬ ਬੰਦ ਰਹੇਗਾ। ਇਸ ਦੇ ਤਹਿਤ ਹੀ ਖਨੌਰੀ ਤੋਂ ਜੋ ਕੈਥਲ ਰੋਡ ਏ, ਉਸ ਰੋਡ ਨੂੰ ਅੱਜ ਸਵੇਰ ਦਾ ਹੀ ਸੱਤ ਵਜੇ ਦਾ ਬੰਦ ਕਰ ਦਿੱਤਾ ਗਿਆ ਹੈ, ਜਿੱਥੇ ਦੋ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਖੋਸਾ ਤੇ ਭਾਰਤੀ ਕ੍ਰਾਂਤੀ ਦੇ ਵਰਕਰ, ਭਾਰਤੀ ਕ੍ਰਾਂਤੀਕਾਰੀ ਦੇ ਵਰਕਰ ਦੋਵਾਂ ਨੇ ਰਲ ਕੇ ਸਾਂਝਾ ਮੋਰਚਾ ਲਾਇਆ ਹੈ ਤੇ ਬਿਲਕੁਲ ਸਵੇਰ ਦਾ ਬੰਦ।
ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਕਿਸਾਨ ਯੂਨੀਅਨ ਕ੍ਰਾਂਤੀਕਾਰੀ।
ਇੱਕ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਅੱਜ ਇੱਥੇ ਜੀ?
ਬਹੁਤ ਵੱਡਾ ਹੰਗਾਰਾ ਮਿਲ ਰਿਹਾ ਜੀ। ਜਿਵੇਂ ਪਹਿਲਾਂ ਪੰਜਾਬ ਰੋਡਵੇਜ ਨੇ ਕਿਹਾ ਵੀ ਅਸੀਂ ਵੀ ਬੱਸਾਂ ਬੰਦ ਰੱਖਾਂਗੇ, ਪਟਵਾਰੀ ਯੂਨੀਅਨ ਦਾ ਹੈ ਉਹ ਵੀ ਬੰਦ ਰੱਖਣਗੇ, ਆਟੋ ਵਾਲਿਆਂ ਦਾ ਉਹਨਾਂ ਨੇ ਵੀ ਬੰਦ ਰੱਖਣਾ ਹੈ। ਅੱਜ ਪੈਟਰੋਲ ਪੰਪ, ਗੈਸ ਏਜੰਸੀਆਂ ਟੋਟਲ ਬੰਦ ਰਹੇ।
ਅਹ ਕਿੰਨੇ ਕਿ ਸਵੇਰੇ ਸੱਤ ਵਜੇ ਤੋਂ ਬੈਠੇ ਹੋ ਜੀ?
ਹਾਂਜੀ, ਅਸੀਂ ਸਵੇਰੇ ਸੱਤ ਵਜੇ ਦੇ ਬੈਠੇ ਹਾਂ ਤੇ ਸ਼ਾਮੀ ਚਾਰ ਵਜੇ ਤੱਕ ਬਿਲਕੁਲ ਮੁਕੰਮਲ ਬੰਦ ਰਹੇਗਾ। ਇੱਥੇ ਹੁਣ ਕਿਸਾਨਾਂ ਨੇ ਲੰਗਰ ਪਾਣੀ ਦਾ ਪ੍ਰਬੰਧ ਜੋ ਪਿੰਡ ਸ਼ੇਰਗੜ੍ਹ ਵੱਲੋਂ ਖਨੌਰੀ ਮੋਰਚੇ ਤੇ ਬਾਰਡਰ ਤੇ ਚੱਲਦਾ ਪਿਆ ਲੰਗਰ, ਉਹ ਲੰਗਰ ਅੱਜ ਇੱਥੇ ਹੀ ਚੱਲਿਆ। ਆ ਵੇਖੋ, ਕਿਸਾਨ ਠੰਡ ਤੋਂ ਬਚਣ ਵਾਸਤੇ ਲੱਕੜਾਂ ਦਾ ਪ੍ਰਬੰਧ ਕਰਦੇ ਪਏ ਨੇ। ਇਹ ਬਿਲਕੁਲ ਪੱਕਾ ਮੋਰਚਾ ਹੈ, ਇੱਥੇ ਹੀ ਲੱਗਾ ਰਹੇਗਾ। ਵੇਖੋ, ਲੰਮੀਆਂ ਲਾਈਨਾਂ ਲੱਗ ਗਈਆਂ ਨੇ, ਲੋਕਾਂ ਦਾ ਬਹੁਤ ਵੱਡਾ ਸਹਿਯੋਗ ਹੈ। ਖਨੌਰੀ ਸ਼ਹਿਰ ਵੀ ਬਿਲਕੁਲ ਬੰਦ ਹੈ, ਲੋਕ ਬੜਾ ਵਧੀਆ ਸਹਿਯੋਗ ਦੇ।
ਆਹ ਕਿਹੜੀ ਜਗ੍ਹਾ ਜੀ ਜਿੱਥੇ ਖੜੇ ਆਪਾਂ?
ਇਹ ਖਨੌਰੀ ਤੋਂ ਕੈਥਲ ਰੋਡ ਹੈ।
ਠੀਕ ਹੈ, ਧੰਨਵਾਦ। ਸਰ, ਤੁਸੀਂ ਕਹਿਣਾ ਚਾਹੋਗੇ?
ਹਾਂਜੀ ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਅਜੀਤ ਸਿੰਘ, ਪਿੰਡ ਮਤੌਲੀਆ ਜੀ ਮੇਰਾ। ਮੈਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਉਹਦੇ ਵੱਲੋਂ ਆ ਤੇ ਆਪਾਂ ਇਹੀ ਗੱਲ ਕਵਾਂਗੇ ਵੀ ਜੋ ਸਾਡਾ ਇਹ ਮੋਰਚਾ ਲੱਗਾ ਹੈ, ਇਹ ਚੜ੍ਹਦੀ ਕਲਾ ਵਿੱਚ ਏ। ਅਸੀਂ ਇਹਨੂੰ ਚੜ੍ਹਦੀ ਕਲਾ ਵਿੱਚ ਹੀ ਰੱਖਾਂਗੇ, ਕਿਉਂਕਿ ਜੋ ਸਾਡਾ ਇਹ ਪੰਜਾਬ ਦਾ ਸੱਦਾ ਸੀਗਾ, ਇਹ ਪੰਜਾਬ ਦਾ ਸੱਦਾ ਸੀਗਾ ਵੀ ਤੀਹ ਤਰੀਕ ਨੂੰ ਆਪਾਂ ਸੱਤ ਵਜੇ ਤੋਂ ਲੈ ਕੇ ਤੇ ਚਾਰ ਵਜੇ ਤੱਕ ਇਹਨੂੰ ਆਪਾਂ ਬੰਦ ਰੱਖਣਾ ਹੈ। ਇਹ ਕੀ ਇਹ ਜਿਹੜਾ ਹੰਗਾਮਾ ਹੈ, ਇਹ ਜਿਹੜੀ ਸਾਡੀ ਸਰਕਾਰ ਜਿਹੜੀ ਸੁੱਤੀ ਪਈ ਏ, ਇਹਨੂੰ ਅਸੀਂ ਜਗਾਉਣ ਵਾਸਤੇ ਇਹ ਜਿਹੜਾ ਪੰਜਾਬ ਬੰਦ ਕੀਤਾ ਹੈ। ਇਹ ਪੰਜਾਬ ਬੰਦ ਕਰਕੇ ਅਸੀਂ ਸਾਰੇ ਲੋਕਾਂ ਦੇ ਵਿੱਚ ਇਹ ਆਪਣੀ ਗੱਲ ਪਹੁੰਚਾ ਰਹੇ ਹਾਂ ਵੀ ਸਾਡੇ ਹੱਕ ਜਿਹੜੇ ਸਾਨੂੰ ਮਿਲਣੇ ਚਾਹੀਦੇ ਨੇ। ਇਹ ਸਾਡੇ ਹੱਕਾਂ ਤੋਂ ਮੋਦੀ ਸਰਕਾਰ ਜਿਹੜੀ ਹੈ ਮੁਨੱਕਰ ਹੁੰਦੀ ਏ। ਇਹ ਮੋਦੀ ਸਰਕਾਰ ਨੇ ਆਪ ਹੱਕ ਦਿੱਤੇ ਸਨ, ਉਹਨਾਂ ਹੱਕਾਂ ਦੇ ਤਹਿਤ ਅਸੀਂ ਇਹ ਮੰਗਾਂ ਕੀਤੀਆਂ ਨੇ।
ਤੇ ਉਹ ਮੰਗਾਂ ਕਰਕੇ ਮੁੱਕਰ ਗਏ ਨੇ। ਅਸੀਂ ਇਸ ਕਰਕੇ ਜਿਹੜਾ ਹੰਗਾਮਾ ਹੈ, ਇਹ ਤਰੀਕ ਦਾ ਪੰਜਾਬ ਦਾ ਜਿਹੜਾ ਬੰਦ ਸਹੀ ਸੱਦਾ ਦਿੱਤਾ ਹੈ, ਅਸੀਂ ਉਹਦੇ ਵਿੱਚ ਕਾਮਯਾਬ ਹਾਂ। ਅਸੀਂ ਆਪਣਾ ਵੇਖੋ ਕਿੱਡੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਅਸੀਂ ਇਹ ਆਪਣਾ ਬੰਦ ਕਰਕੇ ਰੋਡ, ਇਹ ਖਨੌਰੀ ਤੋਂ ਕੈਥਲ ਰੋਡ ਹੈ, ਅਸੀਂ ਉਹ 'ਤੇ ਆਪਾਂ ਜਾਮ ਲਾਇਆ ਹੈ। ਇਹ ਅਸੀਂ ਜਾਮ ਦੇ ਜਾਮ ਦੇ ਵਿੱਚ ਕਾਮਯਾਬ ਹਾਂ। ਅਸੀਂ ਸਾਡੀ ਇਹ ਦੋਵਾਂ ਫੋਰਮਾਂ ਵੱਲੋਂ ਇਹ ਸਾਡਾ ਸੱਦਾ ਸੀ ਤੇ ਅਸੀਂ ਦੋ ਜਥੇਬੰਦੀਆਂ ਨੇ ਰਲ ਕੇ ਇੱਥੇ ਇਹ ਜਿਹੜਾ ਜਾਮ ਲਾਇਆ ਹੈ। ਇਹ ਬੀਕੇ ਜੋ ਕ੍ਰਾਂਤੀਕਾਰੀ ਪੰਜਾਬ ਤੇ ਬੀਕੇ ਜੋ ਖੋਸਾ, ਅਸੀਂ ਦੋਨਾਂ ਜਥੇਬੰਦੀਆਂ ਨੇ ਰਲ ਕੇ ਇਹ ਲਾਇਆ ਮੋਰਚਾ। ਇਹ ਮੋਰਚੇ ਦੇ ਵਿੱਚ ਕਾਮਯਾਬ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਖਨੌਰੀ ਕ- ਖਨੌਰੀ ਤੋਂ ਕੈਥਲ ਜਾਣ ਵਾਲੀ ਸੜਕ ਤੇ ਖੜੇ ਹਾਂ। ਇੱਥੇ ਲ- ਕਿਸਾਨਾਂ ਨੇ ਧਰਨਾ ਲਾਇਆ ਹੋਇਆ ਹੈ। ਠੀਕ ਹੈ, ਧੰਨਵਾਦ ਜੀ।